ਹਾਂਜੀ ਸ਼ੰਮੀ ਜੀ, ਰਾਤ ਤੁਹਾਨੇ ਨਾ ਇੱਕ ਰਿਕਾਰਡਿੰਗ ਪਾਈ ਸੀਗੀ, ਜਿਸ 'ਚ ਤੁਸੀਂ ਮੇਰੇ ਖੁੱਡੇ ਦਾ ਵੀ ਨਾਮ ਲੈ ਰਹੇ ਹੋ, ਉਧਰੋਂ ਹਨੀ ਸਨੀ ਭਾਜੀ ਉਹਨਾਂ ਦੇ ਖੁੱਡੇ ਦਾ ਵੀ ਨਾਮ ਲੈ ਰਹੇ ਹੋ। ਚਲੋ ਉਧਰੋਂ ਇੱਕ ਤੁਸੀਂ ਬਿੱਟੂ ਜੀ ਦਾ ਨਾਮ ਲਿਆ, ਇੱਕ ਬਡੂੰਗਰ ਵਾਲਾ ਏਰੀਆ ਵੀ ਤੁਸੀਂ ਬਾਹਰ ਕਰ ਰਹੇ ਹੋ ਵੀ ਇੱਧਰ ਸ਼ਰਤਾਂ ਨਾ ਲਾਓ, ਵੀ ਟੁਕੜੀਆਂ ਇਹਨਾਂ ਦੀਆਂ ਟਾਈਮ ਵੱਧ ਮਾਰਦੀਆਂ ਨੇ ਜਾਂ ਕਿੱਦਾਂ ਵੀ ਆ, ਜੋ ਵੀ ਆ। ਪਹਿਲਾਂ ਦੇਖੋ ਆਪਣੀਆਂ ਕਿਹੜਾ ਨਹੀਂ ਦੇਖੋ ਸ਼ਰਤਾਂ ਉੜੀਆਂ, ਤੁਹਾਡੇ ਨਾਲ ਮੇਰੀ ਵੀ ਉੜੀ ਆ, ਉਧਰੋਂ ਭਾਜੀ ਉਹਨਾਂ ਦੀ ਵੀ ਉੜੀ ਆ। ਤੁਸੀਂ ਕਿਹੜਾ ਉਸਤਾਦ ਜੀ ਸਾਰੀਆਂ ਸ਼ਰਤਾਂ ਸਾਡੇ ਕੋਲੋਂ ਹਾਰੇ ਬੈਠੇ ਹੋ? ਉਧਰੋਂ ਚਲੋ 35-35 ਤੁਹਾਡੀ ਉੜੀ ਸੀਗੀ, ਤੁਸੀਂ 35 ਭਾਜੀ ਉਹਨਾਂ ਤੋਂ ਜਿੱਤੇ ਵੀ ਸੀਗੇ, ਉਹ ਤੁਹਾਡੇ ਤੋਂ ਵੀ ਜਿੱਤੇ ਸੀਗੇ। ਹੁਣ ਉਹਨਾਂ ਨੇ ਚਲੋ 50 ਕਬੂਤਰਾਂ ਨੇ ਟਾਈਮ ਮਾਰਿਆ ਆ, ਲੋਕਾਂ ਨੂੰ ਵਹਿਮ ਹੋਇਆ ਪਿਆ ਆ ਵੀ ਉਹ ਬਾਹਰ ਬੈਠੇ ਆ। ਪਹਿਲੀ ਗੱਲ ਤਾਂ ਚਲੋ ਆਪਾਂ ਨੂੰ ਇੱਕ ਬਾਹਰ ਤੇ ਇੱਕ ਗੜ੍ਹ ਦਾ ਹੀ ਸਮਝਾਓ ਵੀ ਉਹ ਹੁੰਦਾ ਕੀ ਆ। ਸਾਨੇ ਕਿਹੜਾ ਯਾਰ ਦੇਖ ਕੋਈ ਬਾਹਰੋਂ ਕੋਈ ਸੁਰੰਗਾਂ ਬਣਾਈਆਂ ਹੋਈਆਂ ਨੇਗੀਆਂ ਵੀ ਉਹਦੇ ਵਿੱਚ ਨੂੰ ਕਬੂਤਰ ਜਾ ਰਹੇ ਨੇਗੇ ਤੇ ਵਿੱਚੋਂ ਹੀ ਆ ਰਹੇ ਨੇ। ਸਾਡੇ ਵੀ ਸ਼ਹਿਰ 'ਚ ਆਉਂਦੇ ਆ, ਕਬੂਤਰ ਲੜਦੇ ਆ, ਉਹਨਾਂ ਦੇ ਵੀ ਨਦੀ ਤੋਂ ਬਾਹਰ ਸਾਰਾ ਸ਼ਹਿਰ ਹੀ ਆ ਯਾਰ, ਸਾਰਾ ਕ੍ਰੋਸ ਹੋ ਕੇ ਜਾਂਦੇ ਆ ਕਬੂਤਰ, ਤੁਹਾਡੀ ਛੱਤ ਦੇ ਉੱਪਰੋਂ ਹੋ ਕੇ ਹੀ ਜਾਂਦੇ ਆ। ਇਹਦਾ ਤਾਂ ਕੋਈ ਮਤਲਬ ਨਹੀਂ ਬਣਿਆ ਹੈਗਾ ਗੱਲ ਦਾ। ਵੈਸੇ ਤੁਸੀਂ ਨਹੀਂ ਸ਼ੰਮੀ ਜੀ ਕਹਿ ਰਹੇ, ਤੁਹਾਡੇ ਤੋਂ ਕਹਾਈ ਗਈ ਆ ਗੱਲ ਇਹ। ਤੁਸੀਂ ਤਾਂ ਵੈਸੇ ਇੰਨਾ ਕਰਦੇ ਨਹੀਂ ਸੀ ਇਹ ਗੱਲਬਾਤ, ਇਹ ਤਾਂ ਤੁਹਾਨੂੰ ਕਿਸੇ ਨੇ ਅੱਗੇ ਕਿਹਾ ਆ, ਇਹ ਗੱਲਾਂ ਤਾਂ ਹੋਈਆਂ ਨੇ। ਤੁਹਾਡੇ 'ਚ ਤਾਂ ਵੈਸੇ ਸਹਿਣ ਸ਼ਕਤੀ ਹੈਗੀ ਆ ਬਹੁਤ ਸ਼ਰਤਾਂ ਅੜਾਉਣ ਦੀ, ਐਡਾ ਤਾਂ ਕੋਈ ਵੈਸੇ ਰੌਲਾ ਨਹੀਂ ਹੈਗਾ ਇਹ ਗੱਲਾਂ ਦਾ। ਬਾਕੀ ਉਹਦਾ ਯਾਰ ਦੇਖ, ਜਿਹਦੀ ਦਿਲ ਮੰਨਦਾ ਆ ਸਾਡੇ ਨਾਲ ਲਾਓ, ਜਿਹਦਾ ਨਹੀਂ ਦਿਲ ਮੰਨਦਾ ਨਾ ਲਾਓ। ਹੁਣ ਤੁਸੀਂ ਗੜ੍ਹ ਦੀ ਗੱਲ ਕਰ ਰਹੇ ਹੋ, ਹੁਣ ਗੜ੍ਹ 'ਚੋਂ ਲਾਲ ਚੰਦ ਉਸਤਾਦ ਜੀ ਉਹਨਾਂ ਦੇ ਕਬੂਤਰ 50-55 ਕਬੂਤਰ ਛੱਡਦੇ ਨੇ ਉਹ ਸਵੇਰੇ, ਉਹਨਾਂ ਦੇ ਕਬੂਤਰ ਟਾਈਮ ਮਾਰ ਰਹੇ ਨੇ ਯਾਰ, ਉਹ ਮੁਹੱਲੇ 'ਚੋਂ ਹੀ ਜਾ ਰਹੇ ਨੇਗੇ। ਗੱਲ ਤਾਂ ਮਿਹਨਤ ਦੀ ਆ, ਸੇਵਾ ਦੀ ਤੇ ਸਹੀ ਸੰਭਾਲ, ਖੁਰਾਕ, ਖਿਲਾਰ, ਉਹਦੇ ਨਾਲ ਹੀ ਟੁਕੜੀ ਚੱਲਦੀ ਆ। ਹੁਣ ਕਈਆਂ ਦੀ ਤਾਂ ਚਲੋ ਦੇਖਿਆ ਜਾਵੇ ਜੰਗਲਾਂ 'ਚੋਂ ਵੀ ਟੁਕੜੀ ਨਹੀਂ ਜਾ ਰਹੀ, ਜਿਨ੍ਹਾਂ ਨੇ ਜੰਗਲ 'ਚ ਵੀ ਰੱਖੇ ਪਏ ਆ ਕਬੂਤਰ। ਸਾਨੇ ਤਾਂ ਚਲੋ ਤੁਸੀਂ ਤਾਂ ਹੁਣ 5-7 ਸਾਲ ਤੋਂ ਆਏ ਹੋ ਲਾਈਨ 'ਚ, ਅਸੀਂ ਤਾਂ 14 ਸਾਲ ਦੀ ਉਮਰ 'ਚੋਂ ਮੈਂ ਤਾਂ ਪਹਿਲੀ ਸ਼ਰਤ ਉਡਾਈ ਆ ਆਪਣੇ ਘਰੋਂ। ਮਿੱਕੀ ਉਹਨਾਂ ਨਾਲ ਹੀ ਚਲੋ ਆਪਣੀ ਉੜੀ ਸੀ ਸ਼ਰਤ ਉਹ ਜੋਗਿੰਦਰ ਪਾਰਟੀ ਨਾਲ। ਆਪਾਂ ਤਾਂ 14 ਸਾਲ ਦੀ ਉਮਰ ਤੋਂ ਹੀ ਸ਼ਰਤ ਉਡਾਈ ਆ ਤੇ ਆਪਾਂ 7-8 ਸਾਲ ਦੀ ਉਮਰ ਤੋਂ ਹੀ ਕਬੂਤਰਬਾਜ਼ੀ ਦੀ ਲਾਈਨ 'ਚ ਪਏ ਹੋਏ ਆ। ਚਲੋ ਤੁਹਾਨੂੰ ਜਿੰਨੀ ਕੁ ਨੌਲੇਜ ਹੈਗੀ ਆ, ਵਾਧਾ ਘਾਟਾ ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਜਿੰਨੀ ਕੁ ਹੈਗੀ ਆ, ਬੜੇ ਬੰਦਿਆਂ 'ਚ ਬੈਠੇ ਆ, ਰਾਮੇ ਉਸਤਾਦ ਜੀ 'ਚ ਬੈਠੇ ਆ, ਹੋਰ ਅਸੀਂ ਕਈ ਕਰਮਾ ਉਸਤਾਦ ਜੀ ਸਭ ਨੇ ਸਾਨੂੰ ਜੋ ਵੀ ਪੁਰਾਣੀਆਂ ਗੱਲਾਂ ਦੱਸੀਆਂ ਨੇ, ਉਹਦੇ ਹਿਸਾਬ ਨਾਲ ਤਾਂ ਕੋਈ ਐਦਾਂ ਦਾ ਨਾ ਅੱਜ ਤੱਕ ਕੋਈ ਰੂਲ ਬਣਿਆ ਆ, ਨਾ ਕੋਈ ਬਣਦਾ ਆ। ਇਹ ਤਾਂ ਦਿਲ ਮੰਨਦਾ ਯਾਰ। ਦੇਖ ਹੁਣ ਤਾਂ ਦਲਵੀਰ ਉਸਤਾਦ ਨੇ ਸਨੌਰ ਸ਼ਰਤ ਉਡਾਈ ਸੀ ਹਨੀ ਕਲਿਆਣ ਨਾਲ, ਉਹਦਾ ਨਾਲ ਜਿਹੜਾ ਹੈਗਾ ਆ, ਚਲੋ ਉਹ ਹਾਰ ਵੀ ਗਏ ਸੀ, ਟੁਕੜੀ ਨੇ ਉਹਨਾਂ ਦੇ ਗੜ੍ਹ ਚੋਂ ਹੀ ਕੰਮ ਕਰਿਆ ਸੀਗਾ, ਇੱਕ ਕਬੂਤਰ ਟੁੱਟ ਗਿਆ ਸੀਗਾ। ਉਹਨਾਂ ਦੇ 13 ਮਿੰਟ ਲੱਗੇ ਸੀ, ਇਹਨਾਂ ਦੇ 32-33 ਮਿੰਟਾਂ ਬਾਅਦ ਇੱਕ ਕਬੂਤਰ ਟੁੱਟਿਆ ਆਇਆ ਸੀਗਾ, ਪੂਰਾ ਚੱਲ ਰਿਹਾ ਸੀਗਾ। ਉਹਨਾਂ ਨੇ ਵੀ ਆਪਣੇ ਘਰੋਂ ਸ਼ਰਤਾਂ ਉਡਾਈਆਂ ਹੀ ਨੇ ਯਾਰ, ਨਾਲੇ ਉਹ ਗੜ੍ਹ 'ਚ ਆ ਖੁੱਡਾ ਲੋਰੀ ਗੇਟ। ਬਾਕੀ ਰਹੀ ਗੜ੍ਹ ਦੀ ਗੱਲ, ਉਦੇ ਦੇ ਕੋਠੇ ਤੋਂ ਵੀ ਆਪਾਂ ਨੇ ਕਿੰਨੀ ਵਾਰੀ ਟਾਈਮ ਲੱਗਿਆ ਆ, ਜਿੱਤੇ ਵੀ ਆ, ਹਾਰੇ ਵੀ ਆ। ਆ ਕੁਛ ਕੁ ਟਾਈਮ ਪਹਿਲਾਂ ਉਰੇ ਸੂਲਰ, 2 ਸਾਲ ਪਹਿਲਾਂ ਬਾਵਾ ਪਾਰਟੀ ਨੇ ਬਹੁਤ ਟੁਕੜੀਆਂ ਉਡਾਈਆਂ ਨੇ, ਉਰੇ ਉਡਾਂਦੇ ਸੀ। ਉਹ ਕਿਹੜਾ ਹੁਣ ਬਾਹਰ ਹੋ ਗਿਆ ਸੂਲਰ। ਪਹਿਲਾਂ ਉਰੇ ਟੁਕੜੀਆਂ ਉਹਨਾਂ ਨੇ ਵੱਧ ਉਡਾਈਆਂ ਨੇ, ਉਰੇ ਸੂਲਰ 'ਚ ਬਹੁਤ ਸ਼ਰਤਾਂ ਉੱਡਦੀਆਂ ਸੀ, ਇੰਨੀਆਂ ਸ਼ਹਿਰ 'ਚ ਨਹੀਂ ਉੱਡਦੀਆਂ ਸੀਗੀਆਂ। ਬਾਕੀ ਹੁਣ ਚੀਕੂ ਜੀ ਦੀ ਗੱਲ ਆ ਵੀ ਚੀਕੂ ਦੇ ਕਬੂਤਰਾਂ ਨੇ ਟਾਈਮ ਮਾਰਿਆ, ਹੋਮਰ ਨੇ, ਏਦਾਂ ਨੇ, ਓਦਾਂ ਨੇ। ਚਲੋ ਹੋਮਰ ਤਾਂ ਅੰਕਿਤ ਕੋਲ ਵੀ ਹੈਗੇ ਨੇ। ਆਪਾਂ ਚਲੋ ਜ਼ਿਆਦਾ ਤਾਂ ਗੱਲਾਂ ਕਿਹੜੀਆਂ ਕਰਨੀਆਂ ਨੇ। ਚਲੋ 2 ਮਹੀਨੇ ਦਾ, 3 ਮਹੀਨੇ ਦਾ ਅੰਕਿਤ ਟਾਈਮ ਲੈ ਲੇ, ਸਾਲ ਦਾ ਲੈ ਲਵੇ, ਆਪਣੇ ਘਰੋਂ 20 ਹੋਮਰਾਂ ਦਾ ਟਾਈਮ ਲਵਾ ਦੇਵੇ, ਇੰਨਾ ਜਿੰਨਾ ਚੀਕੂ ਵਾਲੇ ਕਬੂਤਰਾਂ ਨੇ ਮਾਰਿਆ ਆ। ਚਲੋ ਜ਼ਿਆਦਾ ਨਹੀਂ, ਆਪਾਂ 14 ਮਿੰਟ ਘਟਾ ਦਿੰਦੇ ਆ, 50 ਮਿੰਟ ਮਰਵਾ ਦੇਵੇ ਅੰਕਿਤ ਆਪਣੇ ਘਰੋਂ 20 ਹੋਮਰਾਂ ਦਾ। 31,000 ਰੁਪਇਆ ਆਪਾਂ ਦਵਾਵਾਂਗੇ ਮਾਨ ਪਾਰਟੀ ਤੋਂ, ਮਾਨ ਸਨਮਾਨ ਵੀ ਉਹਦਾ ਕਰਾਂਗੇ ਆਪਾਂ ਅੰਕਿਤ ਦਾ। ਜਾਂ ਫਿਰ ਯਾਰ ਜਾਂ ਟਾਈਮ ਟੁਕੜੀਆਂ ਹੋਮਰਾਂ ਨਾਲ ਮਾਰਨੀਆਂ, ਫਿਰ ਸਾਰੇ ਚੜ੍ਹਾ ਲਓ ਯਾਰ ਹੋਮਰ ਵਿੱਚ। ਆਪਾਂ ਨੂੰ ਕਿਹੜਾ ਕੋਈ ਮਨਾਹੀ ਆ ਵੀ ਹੋਮਰ ਨਹੀਂ ਕਰਨੇ, ਲੋਕੀ ਸੀਲ ਤੁੜਾ ਰਹੇ ਆ ਵਿੱਚ, ਉਹਦੀ ਤਾਂ ਕਿਸੇ ਨੂੰ ਨਹੀਂ ਉਹ ਹੋਈ। 18 ਵਾ ਲੱਠੇ ਹੁੰਨੇ ਆ, ਦੋ ਸੀਲ ਹੁੰਨੇ ਆ, ਉਹਦਾ ਤਾਂ ਕਦੇ ਨਹੀਂ ਮੁੱਦਾ ਉੱਠਿਆ। ਅੱਜ ਚਲੋ ਉਹਦੇ ਕਬੂਤਰਾਂ ਨੇ ਹੁਣ ਸਾਰੇ ਸੀਜ਼ਨ ਉਹਨਾਂ ਨੇ ਕਬੂਤਰਾਂ ਨੇ ਸ਼ਰਤਾਂ ਉਡਾਈਆਂ, 19 ਮਿੰਟ ਵੀ ਲੱਗੇ ਆ ਉਹਦੇ ਇੱਕ ਸ਼ਰਤ 'ਚ, 20-21 ਮਿੰਟ ਵੀ ਲੱਗੇ ਆ ਕਿਸੇ 'ਚ, ਉਹਦੇ ਕਬੂਤਰਾਂ ਦੇ 10-11 ਮਿੰਟ ਵੀ ਲੱਗੇ ਨੇ, ਉਹੀ ਟੁਕੜੀ ਆ। ਜਦ ਤਾਂ ਯਾਰ ਕਿਸੇ ਨੇ ਕਿਹਾ ਨਹੀਂ। ਹੁਣ ਜਦ ਉਹਦਾ ਟਾਈਮ ਲੱਗ ਗਿਆ, ਚਲੋ ਰਿਕਾਰਡ ਤਾਂ ਹੁਣ ਬਣ ਹੀ ਗਿਆ, ਚਾਹੇ ਹੋਮਰਾਂ ਨਾਲ ਬਣਿਆ, ਚਾਹੇ ਲੱਠਾਂ ਨਾਲ ਬਣਿਆ। ਰਿਕਾਰਡ ਚਲੋ ਇਹ ਟੁੱਟਣ ਵਾਸਤੇ ਹੀ ਬਣਦੇ ਨੇ। ਇਹ ਵੀ ਚਲੋ ਕੋਈ ਭਰਾ ਆਪਣਾ ਮਿਹਨਤ ਕਰੇਗਾ ਵਧੀਆ, ਇਹ ਵੀ ਰਿਕਾਰਡ ਟੁੱਟੇਗਾ, ਕੋਈ ਉਹ ਤੋੜੇ, ਕੀ ਪਤਾ ਤੁਸੀਂ ਉਹ ਤੋੜ ਦੋ। ਇਹਦਾ ਚਲੋ ਕੋਈ ਉਹ ਨਹੀਂ। ਗੱਲ ਯਾਰ ਏਦਾਂ ਹੈ ਨਾ ਵੀ ਜੇ ਕਿਸੇ ਟੁਕੜੀ ਨੇ ਕੰਮ ਕਰਿਆ, ਆਪਾਂ ਕਿਸੇ ਦੀ ਗੱਲਾਂ 'ਚ ਆ ਕੇ ਉਹ ਗੱਲਾਂ ਅੱਗੇ ਬਣਾਈਏ, ਉਹਦਾ ਕੋਈ ਫਾਇਦਾ ਨਹੀਂ। ਜਿਹੜੀ ਤਾਰੀਫ ਲਾਇਕ ਗੱਲ ਆ, ਹੁਣ ਗੋਰਾ ਆ, ਗੋਰਾ ਗੜ੍ਹ 'ਚ ਬੈਠਾ, ਗੱਲ ਆ ਇੱਕ। ਗੋਰੇ ਦੀ ਟੁਕੜੀ ਕਿਹੜਾ ਯਾਰ ਕੰਮ ਨਹੀਂ ਕਰਦੀ। ਹੁਣ ਬਾਵਾ ਪਾਰਟੀ ਦੀ ਹੋਰ ਵੀ ਟੁਕੜੀਆਂ ਨੇਗੀਆਂ, ਉਹ ਨਹੀਂ ਮੈਨੇ ਦੇਖੀਆਂ ਇੰਨਾ ਟਾਈਮ ਮਾਰਦੀਆਂ ਹੋਈਆਂ। ਹੁਣ 21 ਮਿੰਟ ਸੀਗੇ ਗੋਰੇ ਦੇ। ਚਲੋ ਵਧੀਆ, ਅਗਲੇ ਨੇ ਸੇਵਾ ਕਰੀ ਆ, ਜੋ ਵੀ ਹੈਗਾ, ਵਧੀਆ ਖੇਲ ਪਾਣੀ ਹੋਇਆ ਉੱਥੇ, ਜਿਹਨੇ ਵੀ ਕਰਿਆ ਹੈ, ਕਰਮੇ ਉਸਤਾਦ ਜੀ ਨੇ ਕਰਿਆ ਆ, ਵਧੀਆ ਟੁਕੜੀ ਨੇ ਟਾਈਮ ਮਾਰਿਆ ਆ। ਹੁਣ ਅੱਜ ਸ਼ਰਤ ਆ ਗਈ ਰਵੀ ਦੀ। ਉਹ ਰਵੀ ਕਿੱਥੇ ਆ ਤੇ ਬਿੱਟੂ ਬਾਹਰ ਬਾਈ, ਪਤਾ ਉਸਤਾਦ ਜੀ, ਪਹਿਲਾਂ ਬਾਹਰ ਬਾਈ ਦਾ ਸਾਨੂੰ ਦੱਸੋ ਨਾ, ਸਾਡੇ ਸਮਝ ਦਾ ਬਾਹਰ ਬਾਈ ਇਹ ਆ ਵੀ ਜਿਵੇਂ ਹੁਣ ਬਿੱਟੂ ਉਹਨਾਂ ਦੇ ਖੁੱਡੇ ਅੱਗੇ, ਸਾਡੀ ਟੁਕੜੀਆਂ ਤਾਂ ਪਿੱਛੋਂ ਜਾਣੀਆਂ ਨੇ, ਸਾਰਾ ਸ਼ਹਿਰ ਕ੍ਰੋਸ ਕਰਕੇ ਜਾਣਾ ਆ, 100 ਕਬੂਤਰ ਲੜਨਾ ਆ, ਭਿੜਨਾ ਆ, ਫੇਰ ਵਾਪਸ ਆਣੇ ਆ।
ਉਹ ਤਾਂ ਹੈ ਨਹੀਂ ਵੀ ਸਰੂੰਗਾਂ ਬਣਾਈਆਂ ਹੋਈਆਂ ਵੀ ਉਹ 'ਚ ਹੀ ਆ ਗਏ, ਉਹ 'ਚ ਹੀ ਚੱਲ ਗਏ। ਚਲੋ ਐਡੀ ਲੰਬੀ ਤਾਂ ਆਪਾਂ ਨੇ ਕਾਹਨੂੰ ਉਹ ਕਰਨਾ ਆ, ਪਹਿਲੀ ਲੰਬੀ ਹੋ ਗਈ। ਬਾਕੀ ਚਲੋ ਜਿਹਦਾ ਦਿਲ ਮੰਨਦਾ ਸਾਡੇ ਨਾਲ ਉਡਾਓ ਯਾਰ, ਜਿਹਦਾ ਨਹੀਂ ਮੰਨਦਾ। ਬਾਕੀ ਇਹ ਆ ਵੀ ਸਾਨੂੰ ਬਾਹਰ ਵਾਲੀ ਟੁਕੜੀਆਂ ਨੂੰ ਬੰਦ ਕਰਨ ਨੂੰ ਵੀ ਨਾ ਕਹਿਣਾ, ਜਾਂ ਸਾਡੀਆਂ ਟੁਕੜੀਆਂ ਬਾਹਰ ਨੇ ਨਾ, ਸਾਨੂੰ ਅਗਲੇ ਸਾਲ ਬੰਦ ਕਰਨ ਨੂੰ ਵੀ ਨਾ ਕਹਿਣਾ ਫਿਰ, ਜਾਂ ਤੁਸੀਂ ਰੂਲ ਬਣਾ ਰਹੇ ਹੋ ਨਾ ਕੋਈ। ਸਾਡੀ ਤਾਂ ਫਿਰ ਯਾਰ ਜਾਂ ਸ਼ਹਿਰ 'ਚ ਟੁਕੜੀ ਉੜੇਗੀ, ਸਾਨੂੰ ਬਾਹਰ ਬਾਈ ਜੇ ਬੰਦ ਕਰਨ ਨੂੰ ਨਾ ਕਹਿਣਾ, ਆਪਾਂ ਛੱਡਿਆ ਕਰਾਂਗੇ ਕਬੂਤਰ ਫਿਰ।